ਦੋਸਤੋ, ਇੱਕ ਹੋਰ ਖਬਰ ਲੈ ਕੇ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ 7 ਨੰਬਰ ਸਕੀਮ ਦੇ ਆਪਾਂ ਹਾਜ਼ਰ ਹਾਂ। ਇਸ ਸਮੇਂ ਅਸੀਂ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਵਿਖੇ ਖੜ੍ਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਤੇਜ਼ੀ ਨਾਲ ਵਿਕਾਸ ਹੋ ਰਿਹਾ ਵਾ, ਪਰ ਕਿਤੇ ਪਿੱਲੀਆਂ ਇੱਟਾਂ ਨਾਲ ਹੋ ਰਿਹਾ ਵਾ, ਕਿਤੇ ਫੁੱਟਪਾਥ ਬੈਠਾ ਹੋਇਆ ਵਾ, ਕਿਤੇ ਰੁੱਖਾਂ ਨੂੰ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ। ਸੋ ਇਸ ਸਮੇਂ ਅਸੀਂ ਪਾਰਕ ਦੇ ਬਾਹਰ ਇੱਕ ਬੈਂਚ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਬੈਠਣ ਵਾਸਤੇ ਲੋਕਾਂ ਦੇ ਲਗਾਇਆ ਹੋਇਆ ਸੀ, ਪਰ ਇਸ ਦੇ ਜੋ ਹਾਲਾਤ ਨੇ ਤੁਸੀਂ ਦੇਖੋ ਕਿ ਇਸ ਨੂੰ ਚੁੱਕ ਕੇ ਜਿਹੜਾ ਵਾ ਸੜਕ ਦੇ ਕਿਨਾਰੇ ਤੇ ਰੱਖਿਆ ਗਿਆ ਤੇ ਜਿਹੜਾ ਟੁੱਟ ਗਿਆ ਵਾ। ਸੋ ਬੜਾ ਹੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਨੁਕਸਾਨ ਹੋ ਰਿਹਾ ਵਾ। ਇਹ ਸਾਰਾ ਨੁਕਸਾਨ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸਾਰਾ ਨੁਕਸਾਨ ਆ, ਇਹਦਾ ਭਰਪਾਈ ਇਹਦੀ ਕਿਵੇਂ ਕੀਤੀ ਜਾਵੇਗੀ। ਜਤਿੰਦਰ ਸਿੰਘ ਜੀ ਮੌਜੂਦ ਨੇ। ਜਤਿੰਦਰ ਜੀ, ਨੁਕਸਾਨ ਤੇ ਹੋ ਗਿਆ ਤੇ ਇਹਦੀ ਭਰਪਾਈ ਕਿਵੇਂ ਕੀਤੀ ਜਾਏਗੀ? ਹੁਣ ਜਿਹੜੇ ਅਧਿਕਾਰੀ ਨੇ ਉਹ ਪੱਲਿਓਂ ਜਿਹੜਾ ਬੈਂਚ ਦੁਬਾਰਾ ਬਣਾਉਣਗੇ?
ਦੇਖੋ ਜੀ, ਜਿਹੜਾ ਇੱਥੇ ਵਿਕਾਸ ਹੋ ਰਿਹਾ ਨਾ, ਉਹਦੀ ਮੈਂ ਇੱਕ ਗੱਲ ਕਰ ਲਾਂ। ਇਹ ਉਹ ਹਿਸਾਬ ਆ ਕਿ ਚੋਰੀ ਦਾ ਕੱਪੜਾ ਤੇ ਡਾਂਗਾਂ ਦੇ ਗਜ਼। ਕਿਉਂਕਿ ਇੱਥੇ ਜਿਹੜਾ ਸਮਾਨ ਆ, ਮੈਨੂੰ ਨਹੀਂ ਪਤਾ ਕਿ ਇਹਨਾਂ ਨੇ ਕਿਹੜੀ ਬੁੱਕ 'ਚ ਲਿਖਿਆ ਤੇ ਉਹਦਾ ਆਡਿਟ ਹੋਇਆ ਜਾਂ ਨਹੀਂ ਹੋਇਆ। ਤੁਸੀਂ ਇਹ ਦੇਖੋਗੇ ਕਿ ਚੰਗਾ ਭਲਾ ਸੀ। ਅੱਜ ਤੋਂ ਅਸੀਂ 15-20 ਦਿਨ ਪਹਿਲੇ ਆਏ ਤੇ ਇੱਥੇ ਤਿੰਨ ਲੱਗੇ ਸੀ, ਇੱਕ ਉਹ ਤੋੜ ਕੇ ਸੁੱਟਿਆ ਵਾ। ਇਹ ਕਿੱਥੇ ਗਿਆ, ਕਿੰਨੇ ਖੜਿਆ, ਕੋਈ ਇਹਦਾ ਵਾਲੀ ਵਾਰਸ ਨਹੀਂ ਆ। ਆਹ ਦੇਖੋ, ਇਹਦਾ ਪਿਛਲਾ ਪਾਸਾ ਆ ਪਿਆ ਤੇ ਸ਼ਾਇਦ ਉਹ ਤਾਰਾਂ ਤੂਰਾਂ ਹੋ ਸਕਦਾ ਕਿ ਉਹਦੀਆਂ ਹੋਣ ਜਾਂ ਕਿਸੇ ਹੋਰ ਚੀਜ਼ ਦੀਆਂ ਹੋਣ, ਆਹ ਪਾਸਾ। ਸੋ ਕਹਿ ਸਕਦੇ ਕਿ ਵਿਕਾਸ ਦੇ ਨਾਂ ਤੇ ਨਾ ਕਿਤੇ ਨਾ ਕਿਤੇ ਇਹਦਾ ਵਿਨਾਸ਼ ਹੋ ਰਿਹਾ ਵਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਓ, ਕਿਉਂਕਿ ਇਕੱਲੀ ਇੱਕ ਚੀਜ਼ ਨਹੀਂ ਆ ਇਹ ਗੱਲ ਆ, ਇੱਕ ਟੁੱਟਣ ਦੀ ਨਹੀਂ, ਇਹ ਟੈਕਨੀਕਲ ਟੀਮ ਆ ਜਿਹੜੀ ਜਿਹਨੇ ਇੱਥੇ ਕੰਮ ਕਰਾਉਣਾ ਵਾ। ਇਹ ਹੁਣ ਕਿਹਦੇ ਜੁੰਮੇ ਪਏਗਾ? ਕਿਉਂਕਿ ਇਹ ਲਗਭਗ ਜੇ ਆਮ ਤੌਰ ਤੇ ਅਸੀਂ ਲੈਣਾ ਹੋਏ ਤੇ ਇਹਦੀ ਹਰੀਸ਼ ਜੀ ਕੀਮਤ ਜਿਹੜੀ 5000 ਆ।
ਬਿਲਕੁਲ ਜੀ, ਬਿਲਕੁਲ।
ਹੋ ਸਕਦਾ ਇਹ ਤੋਂ ਵੱਧ ਹੋਏ। ਪਰ ਹੁਣ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਕਿ ਜਿਹੜਾ ਇੱਕ ਤੇ ਇੱਥੋਂ ਗਾਇਬ ਹੀ ਹੋ ਗਿਆ।
ਗਾਇਬ ਹੋ ਗਿਆ, ਬਿਲਕੁਲ।
ਤੇ ਇਹ ਜਿਹੜਾ ਹੁਣ ਤੁਸੀਂ ਪੁਰਾਣਾ ਸਮਾਨ ਲਾਇਆ ਵਾ, ਉਹ ਜਾਏਗਾ ਕਿੱਥੇ? ਉਹ ਕਿਹੜੀ ਬੁੱਕ 'ਚ ਲਿਆ ਵਾ, ਕਿੱਥੇ ਆਡਿਟ ਹੋਇਆ ਵਾ, ਕੀ ਆ? ਕਿਉਂਕਿ ਇਹ ਤੇ ਉਹ ਹਿਸਾਬ ਹੋ ਗਿਆ ਕਿ ਹਾਂ ਵੀ ਅੱਗੇ ਕਰੀ ਜਾਓ, ਪਿੱਛੋਂ ਚੁੱਕੀ ਜਾਓ, ਮਤਲਬ ਕਿ ਨਾ ਹੋ ਜੇ ਉਦਘਾਟਨ ਕਰੀ ਜਾਓ, ਕੌਣ ਚੁੱਕ ਕੇ ਖੜਦਾ, ਕੌਣ ਨਹੀਂ, ਕਿਸੇ ਨੂੰ ਪਤਾ ਹੀ ਨਹੀਂ।
ਇੱਕ ਗੱਲ ਮੈਂ ਵੀ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਇਹ ਦੇਖੋ ਤੁਸੀਂ, ਇਹ ਪੂਰਾ ਜਿਹੜਾ ਵਾ ਸੀਮੈਂਟ ਨਾਲ ਬਣਿਆ ਹੋਇਆ ਵਾ। ਸੋ ਇਹ ਜਿਹੜਾ ਇੱਥੋਂ ਟੁੱਟ ਗਿਆ ਵਾ, ਇਹ ਰਿਪੇਅਰ ਹੋਣ ਯੋਗ ਨਹੀਂ ਹੈਗਾ, ਹੁਣ ਆਹ ਵੇਸਟ ਹੋ ਗਿਆ ਵਾ। ਜੇ ਆਪਾਂ ਗੱਲ ਕਰੀਏ ਕਿ ਇਹ ਰਿਪੇਅਰ ਹੋ ਜੇ, ਰਿਪੇਅਰ ਨਹੀਂ ਹੋ ਸਕਦਾ ਇਹ।
ਇਹਦਾ ਟੁੱਟਣ ਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿੰਦਾ ਕੀ ਸੀ ਕਿ ਜਿਹੜਾ ਹੈਗਾ ਸੀ, ਇਹ ਪਹਿਲੇ ਉੱਥੇ ਲੱਗਾ ਸੀ।
ਪਿੱਛੇ ਦੀਵਾਰ ਦੇ।
ਦੀਵਾਰ ਦੇ ਲਾਗੇ ਲੱਗਾ ਸੀ। ਇਹ ਵੀ ਇੱਥੇ ਤਿੰਨ ਲੱਗੇ ਸੀ, ਇੱਕ ਇੱਥੇ ਲੱਗਾ ਸੀ, ਇੱਕ ਉੱਥੇ, ਇੱਕ ਉੱਥੇ, ਮਤਲਬ ਇਸ ਤਰ੍ਹਾਂ ਕਰਕੇ ਤਿੰਨ ਲੱਗੇ ਸੀ। ਇਹ ਜਦੋਂ ਵਿਕਾਸ, ਅੰਨ੍ਹਾ ਵਿਕਾਸ ਜਿਹੜਾ ਇੱਥੇ ਚੱਲਿਆ, ਜਿਹਨੇ ਰੁੱਖਾਂ ਦੀ ਪਰਵਾਹ ਨਹੀਂ ਕੀਤੀ। ਆਹ ਦੇਖੋ, ਆਹ ਇੰਨਾ ਸੋਹਣਾ ਰੁੱਖ ਆ, ਮਤਲਬ ਕਿ ਇਹਦੀ ਪਰਵਾਹ ਨਹੀਂ ਕੀਤੀ, ਇਹਦੀਆਂ ਜੜ੍ਹਾਂ ਵੀ ਜਿਹੜੀਆਂ ਇਹਨੂੰ ਢੱਕ ਦਿੱਤੀਆਂ ਗਈਆਂ ਨੇ। ਮਤਲਬ ਸੋ ਤੁਸੀਂ ਦੇਖ ਸਕਦੇ ਕਿ ਇਹ ਅੰਨ੍ਹਾ ਵਿਕਾਸ ਆ, ਇਹਨੇ ਕੁਛ ਨਹੀਂ ਦੇਖਣਾ, ਕਿਉਂਕਿ ਇਹਨੂੰ ਸਿਰਫ ਤੇ ਸਿਰਫ ਇੱਕੋ ਚੀਜ਼ ਚਾਹੀਦੀ ਆ ਕਿ ਬਈ ਪੁਰਾਣਾ ਕੀ ਹੋਇਆ ਕੀ ਨਹੀਂ, ਉਹਨੂੰ ਮਲੀਆਮੇਟ ਕਰ ਦੇਣਾ ਵਾ ਤੇ ਆਪਾਂ ਨਵਾਂ ਕੰਮ ਕਰਨਾ, ਕਿਉਂਕਿ ਆਹ ਚੀਜ਼ਾਂ ਤੁਸੀਂ ਦੇਖ ਸਕਦੇ, ਇਦਾਂ ਦਾ ਬੜਾ ਕੁਛ ਇੱਥੇ ਹੋਇਆ। ਸੋ ਮੈਂ ਹਰੀਸ਼ ਜੀ ਇਹ ਗੱਲ ਕਹਾਂਗੇ ਕਿ ਸਵਾਲੀਆ ਨਿਸ਼ਾਨ ਆ, ਇਹ ਆਮ ਲੋਕਾਂ ਦੀ ਕਮਾਈ ਦੇ ਪੈਸੇ ਆ।
ਬਿਲਕੁਲ ਜੀ।
ਇਹ 5 ਤੋਂ 10 ਹਜ਼ਾਰ ਦੀ ਭਰਪਾਈ ਕੌਣ ਕਰੇਗਾ? ਕੀ ਵਿਭਾਗ ਦੇ ਕਰਮਚਾਰੀ ਕਰਨਗੇ? ਕੀ ਉਹਨਾਂ ਨੇ ਨਹੀਂ ਦੇਖਿਆ ਕਿ ਇਹ ਟੁੱਟਾ ਵਾ? ਇਸ ਤਰ੍ਹਾਂ ਦੀਆਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਦਿਖਾਈਆਂ ਜਾਣਗੀਆਂ, ਜਿਹੜੀਆਂ ਅੱਖੋਂ ਪਰੋਖੇ ਕੀਤੀਆਂ ਜਾ ਰਹੀਆਂ।
ਜੀ, ਮੈਂ ਇੱਕ ਤੁਹਾਡੇ ਧਿਆਨ 'ਚ ਹੋਰ ਲਿਆਉਣਾ ਚਾਹਾਂਗਾ, ਪਿਛਲੇ ਦਿਨੀਂ ਵੀ ਤੁਸੀਂ ਇੱਕ ਮੁੱਦਾ ਚੁੱਕਿਆ ਸੀ ਸਪੀਡ ਬ੍ਰੇਕਰਾਂ ਦਾ।
ਸੋ ਉਹ ਜਿਹੜੇ ਸਪੀਡ ਬ੍ਰੇਕਰ ਪਹਿਲੇ ਤਾਂ ਬਹੁਤ ਘੱਟ ਗੈਪ ਤੇ ਲਗਾ ਦਿੱਤੇ ਗਏ, ਬਾਅਦ ਵਿੱਚ ਜਦੋਂ ਕਲੋਨੀ ਵਾਸੀਆਂ ਨੇ ਵਿਰੋਧ ਕੀਤਾ, ਉਹ ਖਬਰ ਵੀ ਆਪਾਂ ਲਗਾਈ ਆ, ਜਦੋਂ ਕਲੋਨੀ ਵਾਸੀਆਂ ਨੇ ਵਿਰੋਧ ਕੀਤਾ ਤੇ ਉਹ ਸਪੀਡ ਬ੍ਰੇਕਰ ਪਏ ਪੁੱਟ ਦਿੱਤੇ ਗਏ। ਜਿਹੜੇ ਕੁਛ ਨਹੀਂ ਪੁੱਟੇ, ਉਹਨਾਂ ਨੂੰ ਸੜਕ ਦੇ ਜਿਹੜਾ ਵਾ ਵਿੱਚ ਲੈ ਆਂਦਾ ਗਿਆ, ਮਤਲਬ ਉੱਤੇ ਲੁੱਕ ਪਾ ਦਿੱਤੀ ਗਈ। ਸੋ ਉਹ ਵੀ ਨੁਕਸਾਨ ਬੜਾ ਵੱਡਾ ਵਾ। ਤੇ ਜਿਹੜੇ ਅਧਿਕਾਰੀ ਆ, ਉਹ ਸਿੱਧੇ ਮੂੰਹ ਗੱਲ ਕਰਨ ਨੂੰ ਤਿਆਰ ਨਹੀਂ ਜਾਂ ਜਵਾਬ ਦੇਣ ਨੂੰ ਤਿਆਰ ਨਹੀਂ ਹੁੰਦੇ। ਜਦੋਂ ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਵਾ ਜਾਂ ਗੱਲ ਕੀਤੀ ਜਾਂਦੀ ਆ, ਤੇ ਉਦੋਂ ਉਹ ਇੰਨੀ ਗੱਲ ਕਹਿ ਦਿੰਦੇ ਕਿ ਹੁਣ ਤੇ ਖਬਰ ਚੱਲ ਗਈ, ਹੁਣ ਆਪਾਂ ਪੱਖ ਕੀ ਦਈਏ।
ਦੇਖੋ ਜੀ, ਗੱਲ ਇਦਾਂ ਵਾ ਕਿ ਇੱਥੇ ਜਿਹੜੇ ਅਧਿਕਾਰੀ, ਉਹਨਾਂ ਤੇ ਛਤਰ ਛਾਇਆ ਜਿਹੜੀ ਆ, ਉਹ ਵਿਭਾਗ ਦੇ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਬੜੇ ਸੂਝਵਾਨ ਜਿਹੜੇ ਹੈਗੇ ਨੇ, ਉਹਨਾਂ ਦੀ ਆ, ਚੇਅਰਮੈਨ ਸਾਹਿਬ ਦੀ। ਜਦੋਂ ਸਰਕਾਰ ਪਿੱਠ ਤੇ ਹੱਥ ਰੱਖ ਦੇ ਤੇ ਉਹ ਕਰਮਚਾਰੀ ਜਿਹੜਾ ਵਾ ਉਹ ਸ਼ੇਰ ਬਣ ਜਾਂਦਾ।
ਬਿਲਕੁਲ ਜੀ।
7 ਨੰਬਰ ਸਕੀਮ 'ਚ ਜਿੰਨੀ ਵਾਰ ਅਸੀਂ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਈਓ ਸਾਹਿਬ ਨੂੰ ਕਾਲ ਕੀਤੀ ਹੈ, ਤੇ ਉਹ ਤੁਹਾਡੀ ਗੱਲ ਵਾਕਈ ਸਹੀ ਹੈ, ਉਹ ਕਹਿੰਦੇ ਖਬਰ ਤੇ ਚੱਲ ਗਈ, ਅਸੀਂ ਪੱਖ ਨਹੀਂ ਦੇਣਾ, ਕਿਉਂਕਿ ਕਿੰਨੀ ਵਾਰ ਤੁਸੀਂ ਗਏ ਜੇ।
ਬਿਲਕੁਲ ਜੀ।
ਪਰ ਜਿਹੜਾ ਉੱਥੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਕਿਹਦੀ ਆ? ਮੈਂ ਇੱਕੋ ਗੱਲ ਕਹਾਂਗਾ ਕਿ ਇਹਦੀ ਵਿਜੀਲੈਂਸ ਇਨਕੁਆਇਰੀ ਚਾਹੀਦੀ ਆ 7 ਨੰਬਰ ਸਕੀਮ ਦੀ, ਕਿਉਂਕਿ ਇਹ ਇਕੱਲੀ 84 ਏਕੜ, ਮੈਂ ਹੁਣ ਵੀ ਕਹਾਂਗਾ, 84 ਏਕੜ 'ਚ ਇਕੱਲੀ ਇਹ ਫੈਲੀ ਨਹੀਂ ਹੈਗੀ, ਇਹਦੀਆਂ ਖਬਰਾਂ ਵੀ 84 ਤੋਂ ਵੱਧ ਨਿਕਲਣੀਆਂ ਨੇ। ਸੋ ਇਹ ਤੁਸੀਂ ਦੇਖੋ, ਅਜੇ ਤੇ ਸਟਾਰਟਿੰਗ ਹੀ ਆ, ਤੇ ਇਹ ਤੁਹਾਨੂੰ ਰੈਗੂਲਰ ਅਸੀਂ ਇੱਥੋਂ ਦੀਆਂ ਜਿਹੜੀਆਂ ਅਣਗਹਿਲੀਆਂ ਨੇ, ਇੱਕ ਇੱਕ ਅਣਗਹਿਲੀ ਦਿਖਾਈ ਜਾਏਗੀ।
ਬਾਕੀ ਜਿਹੜੇ ਅਧਿਕਾਰੀ ਆ, ਉਹਨਾਂ ਨੂੰ ਵੀ ਆਪਾਂ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਆਏ ਦਿਨ ਹੀ ਕੋਈ ਨਾ ਕੋਈ ਕਮੀਆਂ ਜਿਹੜੀਆਂ ਉਹ ਨਿਕਲਦੀਆਂ ਰਹਿੰਦੀਆਂ ਨੇ। ਤੇ ਕਲੋਨੀ ਵਾਸੀਆਂ ਦੀ ਗੱਲ ਕਰੀਏ ਤਾਂ ਕਲੋਨੀ ਵਾਸੀ ਵੀ ਕੋਈ ਜ਼ਿਆਦਾ ਖੁਸ਼ ਨਹੀਂ ਹੈਗੇ। ਜਿਹੜੀ ਸਰਕਾਰ ਆ, ਸਰਕਾਰ ਇਸੇ ਕਰਕੇ ਆਈ ਸੀ ਬਦਲਾਵ ਦੀ ਕਿ ਜਿਹੜੇ ਵੀ ਕੰਮ ਹੋਣਗੇ ਪੂਰੀ ਇਮਾਨਦਾਰੀ ਨਾਲ ਹੋਣਗੇ, ਪਰ ਇੱਥੇ ਜਿਹੜੇ ਹਾਲਾਤ ਕੁਝ ਹੋਰ ਦਿਖ ਰਹੇ ਨੇ। ਸੋ ਬਹੁਤ ਸਾਰੀਆਂ ਖਬਰਾਂ ਨੇ, ਅਗਲੀ ਖਬਰ ਲੈ ਕੇ ਜਲਦੀ ਤੁਹਾਡੇ ਲਈ ਹਾਜ਼ਰ ਹੋਵਾਂਗੇ।